Cảm ơn các bạn đã theo dõi và hẹn gặp lại. ਇਹ ਤੁਹਾਨੂੰ ਜਮਾ ਦੀ ਫੀਡ ਰਿਪੋਰਟ ਵੀ ਜਾਵੇ ਸਤਿਕਾਰਯੋਗ ਬੋਲ ਰਹੇ ਇੱਕ ਸਾਸੀ ਗਾ ਸਤਿਕਾਰਯੋਗ ਆਜੂਰੀ ਓਕੇ ਜੀ ਮੂਵੀ ਦੇਖਣੇ ਮੈਂ ਕੋਲ ਹਾਂ ਸਾਡੇ ਵੱਖ-ਵੱਖ ਪਿੰਡਾਂ ਦੇ ਸਰਪੰਚ ਪੰਚ ਨੰਬਰਦਾਰ ਸਹਿਬਾਨ ਅਤੇ ਮੋਹਤਬਰ ਸੱਜਣ ਸਰਦਿ ਵਿਗਵਾਲ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬ ਸ੍ਰੀ ਮਿਤ ਦਲਜੀਤ ਕੌਰ ਜੀ ਬੱਲੋ ਚੱਕ ਦੇ ਸਰਪੰਚ ਸਾਹਿਬ ਅਕਬਰਪੁਰ ਦੇ ਸਰਪੰਚ ਸਾਹਿਬ ਇਨਵਾਲ ਦੇ ਸਰਪੰਚ ਸਾਹਿਬ ਸਰੂਪਵਾਲ ਦੇ ਬਰਿਆਰ ਦੇ ਸਰਪੰਚ ਸਾਹਿਬ ਜੱਬੋਵਾਲ ਦੇ ਸਰਪੰਚ ਸਾਹਿਬ ਇਸ ਬੁੱਚੇ ਦੇ ਸਰਪੰਚ ਸਾਹਿਬ ਅਤੇ ਸਾਡੇ ਬਲਾਕ ਪ੍ਰਧਾਨ ਮੇਰੇ ਨਾਲ ਖੜੇ ਨੇ ਸਤਿਕਾਰਯੋਗ ਲਖਵਿੰਦਰ ਸਿੰਘ ਜੀ ਜੋ ਕਿ ਸਾਡੇ ਕੋਆਰਡੀਨੇਟਰ ਨੇ ਐਸੀ ਵਿੰਗ ਦੇ ਹਲਕਾਪੁਰ ਦੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਜਿਹੜੇ ਵੀ ਪਿੰਡਾਂ ਚੋਂ ਸਾਰੇ ਆਏ ਹੋ ਮੇਰੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ ਇੱਥੇ ਅੱਜ ਬਲਾਕ ਸਮਤੀ ਦੀ ਜਿਹੜੀ ਸੀ ਪੇਪਰ ਫਾਈਲ ਕਰਨ ਦਾ ਜਾ ਰਹੇ ਆ ਅੰਦਰ ਸੋ ਅੰਦਰ ਦੇ ਜਿਹੜੇ ਰੂਲ ਨੇ ਤੇ ਸਾਰੇ ਇਕੱਠੇ ਸਿੱਥੇ ਰਹਿਣਾ ਸਾਰਿਆਂ ਨੇ ਤੇ ਸਾਰਿਆਂ ਪਿੰਡਾਂ ਦਾ ਜਿਹੜਾ ਇੱਕ ਇੱਕ ਸਰਪੰਚ ਉਹ ਕਿਰਪਾ ਕਰਕੇ ਮੇਰੇ ਨਾਲ ਚੱਲੇ ਤੇ ਬਾਕੀ ਸੱਜਣ ਸਾਰੇ 10 ਮਿੰਟ ਇਥੇ ਵੇਟ ਕਰੋ ਅਸੀਂ ਅੰਦਰ ਹੋ ਕੇ ਆ ਜਾਂਦੇ ਆਂ ਤੇ ਸਾਰੇ ਪਿੰਡਾਂ ਦੇ ਇੱਕ ਇੱਕ ਸਰਪੰਚ ਮੇਰੇ ਨਾਲ ਜਾਣ ਨਾਲ ਸਾਡੇ ਬਲੌਕ ਪ੍ਰਧਾਨ ਸਾਹਿਬ ਸਾਰੇ ਹੋਣਗੇ ਲਖਵਿੰਦਰ ਸਿੰਘ ਜੀ ਕਿੱਥੇ ਨੇ ਅੱਜ ਵੀ ਹੋਣਗੇ ਬਲੌਕ ਪ੍ਰਧਾਨ ਕਿੱਥੇ ਨੇ ਆਪਣੇ ਸਾਡੇ ਹਾਂ ਡਾਕਟਰ ਸਾਹਿਬ ਤੇ ਨਰੰਗ ਨਰੰਗਪੁਰ ਤੂੰ ਮੇਰੇ ਨਾਲ ਅ ਨੰਬਰ ਤੱਕ ਕੁਲਦੀਪ ਸਿੰਘ ਤੇ ਸਦਾਸੋਜੀਤ ਸਿੰਘ ਦੋ ਜਣੇ ਨਾਲ ਜਾਣਗੇ ਮੇਰੇ ਠੀਕ ਹੈ ਜੀ ਬਾਕੀ ਸਾਰੇ ਤੁਸੀਂ ਇੱਥੇ ਰੋ